ਪਿਆਰਿਓ, ਆਤਮਿਕ ਜੀਵਨ 'ਚ ਜੋ ਸਾਡੇ ਲਈ ਬਹੁਤ ਜ਼ਰੂਰੀ ਆ, ਜੋ ਸਾਡੇ 'ਚ ਹੋਣਾ ਚਾਹੀਦਾ, ਉਹ ਆ ਸੱਚ, ਅਤੇ ਦੂਜਾ ਹੈ ਗਵਾਹੀ, ਅਤੇ ਤੀਸਰਾ ਹੈ ਕਲੀਸਿਆ। ਪਿਆਰਿਓ, ਅਸੀਂ ਜੋ ਸਭ ਤੋਂ ਪਹਿਲਾਂ ਜਾਣਨਾ ਹੈ, ਉਹ ਜਾਣਦੇ ਹੋ ਕੀ ਆ? ਸੱਚ। ਕੀ ਆ ਸੱਚ? ਯੀਸ਼ੂ ਨੇ ਕਿਹਾ, ਮੈਂ ਹੀ ਰਾਹ ਹਾਂ, ਮੈਂ ਹੀ ਸੱਚ ਹਾਂ, ਮੈਂ ਜੀਵਨ ਹਾਂ। ਜੇ ਸੱਚ ਨੂੰ ਜਾਣਨਾ ਹੈ ਤਾਂ ਸਭ ਤੋਂ ਪਹਿਲਾਂ ਯੀਸ਼ੂ ਨੂੰ ਜਾਣਨਾ ਹੈ। ਜੇ ਅਸੀਂ ਸੱਚ ਨੂੰ ਨਹੀਂ ਜਾਣਾਂਗੇ ਤਾਂ ਝੂਠ ਨੂੰ ਹੀ ਅਸੀਂ ਸੱਚ ਸਮਝ ਬੈਠਾਂਗੇ। ਪਿਆਰਿਓ, ਇੱਕ ਬੇਟੀ ਆ ਕੇ ਆਪਣੀ ਮਾਂ ਨੂੰ ਕਹਿ ਰਹੀ ਆ, ਝੂਠ ਜ਼ਿਆਦਾ ਖਤਰਾ ਹੈ ਜਾਂ ਚੋਰੀ ਜ਼ਿਆਦਾ ਖਤਰਾ ਹੈ? ਕਹਿਣ ਤੇ ਮਾਂ ਨੇ ਕਿਹਾ, ਚੋਰੀ ਨਾਲੋਂ ਝੂਠ ਬੋਲਣਾ ਹੀ ਵੱਡਾ ਖਤਰਾ ਹੈ। ਬੇਟੀ ਨੇ ਕਿਹਾ, ਮਾਂ, ਪਤਾ ਨਹੀਂ ਮੈਨੂੰ ਕਿਉਂ ਇਸ ਤਰ੍ਹਾਂ ਲੱਗ ਰਿਹਾ ਕਿ ਝੂਠ ਨਾਲੋਂ ਚੋਰੀ ਹੀ ਜ਼ਿਆਦਾ ਖਤਰਾ ਹੈ, ਗੁਨਾਹ ਲੱਗ ਰਿਹਾ ਹੈ। ਨਹੀਂ ਬੇਟੀ, ਚੋਰੀ ਨਾਲੋਂ ਜ਼ਿਆਦਾ ਝੂਠ ਹੀ ਖਤਰਾ ਹੈ। ਫਿਰ ਤੋਂ ਮਾਂ ਨੇ ਕਿਹਾ, ਕਿਵੇਂ ਕਹਿ ਸਕਦੀ ਹਾਂ ਖਤਰਾ ਹੈ? ਉਸ ਮਾਂ ਨੇ ਕੀ ਕਿਹਾ ਜਾਣਦੇ ਹੋ? ਮੰਨ ਲਓ ਤੁਸੀਂ ਚੋਰੀ ਕੀਤੀ, ਉਸ ਤੋਂ ਬਾਅਦ ਪਸ਼ਚਾਤਾਪ ਕੀਤਾ। ਜੋ ਚੀਜ਼ ਤੂੰ ਚੋਰੀ ਕੀਤੀ ਆ, ਉਹ ਵਾਪਸ ਕਰਨ ਦਾ ਮੌਕਾ ਤੇਰੇ ਕੋਲ ਹੈ। ਲੇਕਿਨ ਜੇ ਤੂੰ ਝੂਠ ਬੋਲ ਰਹੀ ਹੈ ਤਾਂ ਉਸ ਝੂਠ ਦੇ ਦੁਆਰਾ ਕਈ ਖਤਰੇ ਆ ਸਕਦੇ ਆ। ਕੁਝ ਲੋਕਾਂ ਦੇ ਝੂਠ ਦੇ ਕਾਰਨ ਪਰਿਵਾਰ ਟੁੱਟ ਜਾਂਦੇ ਆ। ਕੁਝ ਲੋਕਾਂ ਦੇ ਝੂਠ ਦੇ ਕਾਰਨ ਗ੍ਰਹਿਸਤੀ ਟੁੱਟ ਜਾਂਦੀ ਆ, ਰਿਸ਼ਤੇ ਟੁੱਟ ਜਾਂਦੇ ਆ, ਗਵਾਹੀਆਂ ਵਿਗੜ ਜਾਂਦੀਆਂ ਹੈ। ਉਸੇ ਤਰ੍ਹਾਂ ਚੰਗੇ ਰਿਸ਼ਤੇ ਵੀ ਟੁੱਟ ਜਾਂਦੇ ਆ ਅਤੇ ਚੰਗੇ ਰਿਸ਼ਤੇ ਟੁੱਟਣ ਤੋਂ ਬਾਅਦ, ਪਰਿਵਾਰ ਬਰਬਾਦ ਹੋਣ ਤੋਂ ਬਾਅਦ, ਨੌਕਰੀਆਂ ਚਲੇ ਜਾਣ ਤੋਂ ਬਾਅਦ, ਝੂਠ ਦੇ ਕਾਰਨ ਇੱਕ ਵਿਅਕਤੀ ਦੀ ਗਵਾਹੀ ਅਤੇ ਦੁੱਖ ਹੋਣ ਤੋਂ ਬਾਅਦ ਪਸ਼ਚਾਤਾਪ ਕਰਕੇ ਮੈਂ ਜੋ ਕੀਤਾ ਹੈ ਉਹ ਗਲਤ ਹੈ ਮੰਨ ਕੇ ਉਹ ਪਰਿਵਾਰ ਜੁੜ ਨਹੀਂ ਸਕਦਾ। ਜੋ ਨੌਕਰੀ ਚਲੀ ਗਈ ਆ, ਉਹ ਵਾਪਸ ਮਿਲਣੀ ਬੜੀ ਮੁਸ਼ਕਿਲ ਆ। ਉਸੇ ਤਰ੍ਹਾਂ ਟੁੱਟੇ ਹੋਏ ਰਿਸ਼ਤੇ ਫਿਰ ਤੋਂ ਜੁੜ ਸਕੇ, ਇਹ ਵੀ ਬੜਾ ਮੁਸ਼ਕਲ ਹੈ। ਇਸ ਲਈ ਚੋਰੀ ਤੋਂ ਝੂਠ ਹੀ ਬਹੁਤ ਖਤਰਨਾਕ ਆ। ਇਸ ਤਰ੍ਹਾਂ ਜਦ ਮਾਂ ਨੇ ਕਿਹਾ, ਉਹ ਬੇਟੀ ਨੇ ਸੱਚ ਨੂੰ ਮੰਨ ਲਿਆ। ਅਸੀਂ ਸੋਚਦੇ ਹਾਂ ਚੋਰੀ ਹੀ ਝੂਠ ਨਾਲੋਂ ਵੱਡਾ ਖਤਰਾ ਹੈ। ਬਿਲਕੁਲ ਨਹੀਂ।
ਚੋਰੀ ਨਾਲੋਂ ਝੂਠ ਬੋਲਣਾ ਹੀ ਵੱਡਾ ਖਤਰਾ ਹੈ। ਕਹਿੰਦੇ ਇੱਕ ਮਨੁੱਖ ਇੱਕ ਦਿਨ 'ਚ 7 ਵਾਰ ਝੂਠ ਬੋਲਦਾ। ਅੱਜ ਇਹਨਾਂ ਵਚਨਾਂ ਨੂੰ ਸੁਣਨ ਵਾਲੇ ਭੈਣੋ ਤੇ ਭਰਾਓ, ਮੇਰਾ ਸਵਾਲ ਆ, ਤੁਸੀਂ ਕਿੰਨੀ ਵਾਰ ਝੂਠ ਬੋਲ ਰਹੇ ਹੋ? ਤੁਸੀਂ ਕਿੰਨੀ ਵਾਰ ਝੂਠ ਬੋਲ ਕੇ ਆਪਣੀਆਂ ਸਮੱਸਿਆਵਾਂ ਦੇ ਵਿੱਚੋਂ ਆਸਾਨੀ ਨਾਲ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਹੋ? ਕੁਝ ਲੋਕਾਂ ਨੇ ਝੂਠ ਦਾ ਇੱਕ ਨਾਮ ਰੱਖਿਆ ਹੈ, ਉਹ ਹੈ ਵਾਈਟ ਲਾਈਜ਼। ਯਾਨੀ ਅਰਥ ਕੀ ਆ? ਉਹ ਕੋਈ ਵੱਡਾ ਝੂਠ ਨਹੀਂ ਆ। ਵੱਡਾ ਝੂਠ ਨਹੀਂ ਆ ਯਾਨੀ ਕੀ ਆ? ਛੋਟਾ ਝੂਠ ਆ। ਇਸ ਗੱਲ ਤੇ ਗੌਰ ਕਰੋ, ਝੂਠ ਝੂਠ ਹੀ ਆ। ਛੋਟਾ ਝੂਠ ਛੋਟਾ ਝੂਠ ਵੱਡਾ ਹੀ ਆ। ਇਸ ਨੂੰ ਤੁਸੀਂ ਬਿਲਕੁਲ ਵੀ ਨਕਾਰ ਨਹੀਂ ਸਕਦੇ। ਪਿਆਰਿਓ ਸੁਣੋ, ਸਾਡੇ ਵਿੱਚੋਂ ਕੋਈ ਝੂਠ ਦਾ ਸਹਾਰਾ ਲੈਣ ਵਾਲਾ ਹੈ? ਝੂਠ ਦੇ ਸਹਾਰੇ ਨੌਕਰੀ ਕਰਨ ਵਾਲੇ ਹੈ? ਝੂਠ ਦਾ ਸਹਾਰਾ ਲੈ ਕੇ ਪੈਸੇ ਕਮਾਉਣ ਵਾਲੇ, ਝੂਠ ਦਾ ਸਹਾਰਾ ਲੈ ਕੇ ਪਰਿਵਾਰ ਨੂੰ ਚਲਾਉਣ ਵਾਲੇ, ਗ੍ਰਹਿਸਤੀ ਕਰਨ ਵਾਲੇ, ਝੂਠ ਦਾ ਸਹਾਰਾ ਲੈ ਕੇ ਆਪਣੀ ਮਿੱਤਰਤਾ ਵਧਾਉਣ ਵਾਲੇ, ਝੂਠ ਦਾ ਸਹਾਰਾ ਲੈ ਕੇ ਨੌਕਰੀ ਕਰਨ ਵਾਲੇ, ਲਾਭ ਕਮਾਉਣ ਵਾਲੇ, ਝੂਠ ਦਾ ਸਹਾਰਾ ਲੈ ਕੇ ਸੇਵਾ ਕਰਨ ਵਾਲੇ। ਇਸ ਗੱਲ ਤੇ ਗੌਰ ਕਰੋ, ਸ਼ੈਤਾਨ ਜੋ ਕਿ ਇੱਕ ਝੂਠਾ ਹੈ, ਉਹਦੇ ਅਧੀਨ ਹੋ ਜਾਂਦੇ ਆ। ਬਾਈਬਲ ਦੱਸਦੀ ਆ, ਸ਼ੈਤਾਨ ਸ਼ੁਰੂਆਤ ਤੋਂ ਹੀ ਝੂਠਾ ਹੈ। ਝੂਠ ਬੋਲਣ ਵਾਲਾ ਹਰ ਇੱਕ ਵਿਅਕਤੀ ਸ਼ੈਤਾਨ ਦੇ ਅੰਡਰ 'ਚ ਆ ਜਾਂਦਾ। ਇਸ ਨੂੰ ਯਾਦ ਰੱਖੋ। ਕਿਉਂ ਝੂਠ ਅਤੇ ਸੱਚ ਖਤਰਾ ਹੈ, ਮੈਂ ਦੱਸਦਾ ਹਾਂ। ਜੇ ਸੱਚ ਸਾਨੂੰ ਨਹੀਂ ਪਤਾ ਹੈ, ਝੂਠ ਨੂੰ ਸੱਚ ਸਮਝ ਬੈਠਾਂਗੇ ਤਾਂ ਵੱਡਾ ਖਤਰਾ ਹੋ ਜਾਵੇਗਾ। ਯੀਸ਼ੂ ਮਸੀਹ ਦੇ ਬਾਰੇ ਕੁਝ ਲੋਕ ਕਹਿੰਦੇ ਆ ਉਹ ਪਰਮੇਸ਼ਵਰ ਨਹੀਂ ਆ। ਇਹ ਸੱਚ ਨਹੀਂ ਆ। ਯੀਸ਼ੂ ਮਸੀਹ ਜੇ ਸੱਚਮੁੱਚ ਪਰਮੇਸ਼ਵਰ ਨਹੀਂ ਹੁੰਦਾ ਤਾਂ ਕਿਵੇਂ ਸਮੁੰਦਰ ਨੂੰ ਆਗਿਆ ਦੇ ਕੇ ਲਹਿਰਾਂ ਉਠਾਉਣ ਵਾਲੇ ਸਮੁੰਦਰ ਨੂੰ ਕਿਵੇਂ ਸ਼ਾਂਤ ਕਰ ਪਾਇਆ? ਜੇ ਯੀਸ਼ੂ ਮਸੀਹ ਸੱਚਮੁੱਚ ਪਰਮੇਸ਼ਵਰ ਨਹੀਂ ਹੁੰਦਾ ਤਾਂ ਕਿਸ ਤਰ੍ਹਾਂ ਕੋਹੜੀਆਂ ਨੂੰ ਚੰਗਾ ਕਰ ਪਾਇਆ? ਯੀਸ਼ੂ ਮਸੀਹ ਸੱਚਮੁੱਚ ਪਰਮੇਸ਼ਵਰ ਨਾ ਹੁੰਦਾ ਤਾਂ ਕਿਵੇਂ ਉਹ ਮਰਿਆਂ ਹੋਇਆਂ ਨੂੰ ਹੀ ਜ਼ਿੰਦਾ ਕਰ ਪਾਇਆ? ਜੇ ਯੀਸ਼ੂ ਮਸੀਹ ਸੱਚਮੁੱਚ ਪਰਮੇਸ਼ਵਰ ਨਾ ਹੁੰਦਾ, ਕਿੱਦਾਂ 5 ਰੋਟੀਆਂ ਤੇ 2 ਮਛਲੀਆਂ ਨੂੰ ਲੈ ਕੇ ਹਜ਼ਾਰਾਂ ਲੋਕਾਂ ਨੂੰ ਭੋਜਨ ਦੇ ਰੂਪ 'ਚ ਖਵਾ ਪਾਇਆ? ਜੇ ਯੀਸ਼ੂ ਮਸੀਹ ਸੱਚਮੁੱਚ ਪਰਮੇਸ਼ਵਰ ਨਾ ਹੁੰਦਾ ਤਾਂ ਕਿਸ ਤਰ੍ਹਾਂ ਲਹਿਰਾਂ ਉੱਠ ਰਹੀਆਂ ਸਮੁੰਦਰਾਂ ਦੇ ਉੱਪਰ ਚੱਲਦੇ ਹੋਏ ਬਿਪਤਾ ਵਿੱਚ ਜਿਹੜੇ ਉਹਦੇ ਚੇਲੇ ਸੀ ਉਹਨਾਂ ਨੂੰ ਬਚਾਉਣ ਦੇ ਲਈ ਉਹ ਆ ਗਿਆ? ਜੇ ਯੀਸ਼ੂ ਮਸੀਹ ਸੱਚਮੁੱਚ ਪਰਮੇਸ਼ਵਰ ਨਾ ਹੁੰਦਾ ਤਾਂ ਕਿਸ ਤਰ੍ਹਾਂ ਉਹ ਫਿਰ ਤੋਂ ਮਰ ਕੇ ਜੀ ਉੱਠਿਆ, ਮੌਤ ਤੇ ਜਿੱਤ ਪਾਈ? ਯੀਸ਼ੂ ਮਸੀਹ ਸੱਚਾ ਪਰਮੇਸ਼ਵਰ ਹੈ, ਅਸਲੀ ਅਤੇ ਸਹੀ ਪਰਮੇਸ਼ਵਰ ਹੈ। ਅਤੇ ਕੁਝ ਕਹਿੰਦੇ ਆ ਯੀਸ਼ੂ ਮਸੀਹ ਨੇ ਵਿਆਹ ਕੀਤਾ। ਝੂਠ ਆ, ਸਹੀ ਨਹੀਂ ਆ। ਯੀਸ਼ੂ ਮਸੀਹ ਨੇ ਵਿਆਹ ਨਹੀਂ ਕੀਤਾ। ਪ੍ਰਭੂ ਦੇ ਜਨਮ 'ਚ ਪਾਪ ਨਹੀਂ ਸੀ, ਉਹਦੇ ਜੀਵਨ 'ਚ ਪਾਪ ਨਹੀਂ ਸੀ, ਉਸਨੇ ਪਾਪ ਵੀ ਨਹੀਂ ਕੀਤਾ। ਭੈਣੋ ਤੇ ਭਰਾਵੋ, ਸਮਝੋ, ਸਾਡੇ ਪੁਰਖਿਆਂ ਨੇ ਕੀ ਕਿਹਾ ਹੈ ਜਾਣਦੇ ਹੋ? ਕਾਮ, ਕ੍ਰੋਧ ਅਤੇ ਮੋਹ ਜਿਹਦੇ ਵਿੱਚ ਨਹੀਂ ਹੁੰਦਾ, ਉਹੀ ਪਰਮੇਸ਼ਵਰ ਆ, ਉਹੀ ਪ੍ਰਭੂ ਯੀਸ਼ੂ ਮਸੀਹ ਆ। ਇਹ ਸੱਚ ਆ। ਯੀਸ਼ੂ ਮਸੀਹ ਵਿੱਚ ਕਿਸੇ ਨੇ ਵੀ ਕਾਮੁਕਤਾ ਨੂੰ, ਨਾ ਕ੍ਰੋਧ ਨੂੰ, ਨਾ ਮੋਹ ਨੂੰ, ਨਾ ਲੋਭ ਨੂੰ, ਕੋਈ ਬੁਰਾਈ ਕਿਸੇ ਨੇ ਵੀ ਵੇਖੀ ਨਹੀਂ। ਯੀਸ਼ੂ ਨੇ ਉਹਨਾਂ ਨੂੰ ਸਵਾਲ ਪੁੱਛਿਆ, ਤੁਹਾਡੇ ਵਿੱਚੋਂ ਕੌਣ ਮੈਨੂੰ ਪਾਪੀ ਠਹਿਰਾ ਸਕਦਾ? ਉਹਨਾਂ 'ਚੋਂ ਕੋਈ ਵੀ ਅੱਗੇ ਨਹੀਂ ਆਇਆ। ਯੀਸ਼ੂ ਮਸੀਹ ਨੂੰ ਕਿਸੇ ਨੇ ਵੀ ਪਾਪੀ ਨਹੀਂ ਠਹਿਰਾਇਆ। ਗੌਰ ਕਰੋ, ਇਨਸਾਨ ਦੇ ਰੂਪ 'ਚ ਪੈਦਾ ਹੋਇਆ, ਆਮ ਤੌਰ ਤੇ ਹਰ ਇੱਕ ਕਿਸੇ ਨਾ ਕਿਸੇ ਬੁਰਾਈ ਜਾਂ ਪਾਪ ਦਾ ਗੁਲਾਮ ਹੋ ਜਾਂਦਾ ਹੈ। ਜਿਹਦੇ 'ਚ ਕੋਈ ਪਾਪ ਨਾ ਹੋਵੇ, ਜਿਹਨੇ ਕੋਈ ਪਾਪ ਨਾ ਕੀਤਾ ਹੋਵੇ, ਐਸਾ ਇਸ ਸੰਸਾਰ 'ਚ ਕੋਈ ਹੈ ਕਵਾਂਗੇ, ਉਹ ਸਿਰਫ ਪ੍ਰਭੂ ਯੀਸ਼ੂ ਮਸੀਹ ਹੈ, ਕਿਉਂਕਿ ਪਰਮੇਸ਼ਵਰ ਪਵਿੱਤਰ ਆ, ਜਿਹਦਾ ਮੈਂ ਪ੍ਰਚਾਰ ਕਰਦਾ ਪ੍ਰਭੂ ਯੀਸ਼ੂ ਮਸੀਹ 'ਚ ਪੂਰੀ ਦੁਨੀਆ 'ਚ ਉਹਦੇ ਵਿੱਚੋਂ ਕਿਸੇ ਨੇ ਵੀ ਕੋਈ ਪਾਪ ਸਾਬਤ ਨਾ ਕੀਤਾ। ਵਜ੍ਹਾ ਇਹ ਹੈ, ਉਹ ਪਵਿੱਤਰ ਹੈ। ਆਦਮੀ ਦੀ ਮਦਦ ਤੋਂ ਬਿਨਾਂ ਪਵਿੱਤਰਤਾਈ ਦੀ ਸਹਾਇਤਾ ਦੇ ਨਾਲ ਕੁਆਰੀ ਔਰਤ ਤੋਂ ਪੈਦਾ ਹੋਇਆ। ਉਹ ਪਵਿੱਤਰ ਆ। ਉਹਦੀਆਂ ਗੱਲਾਂ 'ਚ ਪਵਿੱਤਰਤਾ, ਉਹਦੇ ਕੰਮਾਂ 'ਚ ਪਵਿੱਤਰਤਾ ਹੈ, ਉਹਦੇ ਚਾਲ ਚੱਲਣ 'ਚ ਪਵਿੱਤਰਤਾ ਹੈ, ਵਿਛਾਉਣੇ ਤੇ ਪਵਿੱਤਰਤਾ ਹੈ। ਉਹ ਆਪਣੇ ਜੀਵਨ ਦੇ ਆਖਰ ਤੱਕ ਪਵਿੱਤਰਤਾਈ 'ਚ ਜੀਆ, ਪਵਿੱਤਰਤਾਈ 'ਚ ਹੀ ਮਰਿਆ। ਉਹ ਪਵਿੱਤਰ ਹੈ, ਪਵਿੱਤਰ ਹੈ, ਪਵਿੱਤਰ ਹੈ। ਕਰੋੜਾਂ ਦੂਤ ਹਮੇਸ਼ਾ ਮਹਿਮਾ ਕਰਦੇ ਹੋਏ ਉਹਦੀ ਪ੍ਰਸ਼ੰਸਾ ਕਰਦਿਆਂ ਬਾਈਬਲ 'ਚ ਲਿਖਿਆ ਹੈ। ਸੱਚਾ ਪਰਮੇਸ਼ਵਰ ਕੌਣ ਆ? ਸੱਚ ਕੀ ਆ ਅਤੇ ਸੱਚ ਅੱਜ ਕੀ ਹੈ? ਦੂਸਰਾ, ਕੌਣ ਸੱਚਾ ਪਰਮੇਸ਼ਵਰ ਆ? ਮੈਂ ਦੱਸਿਆ ਨਾ, ਜੋ ਪਾਪ ਨੂੰ ਜਾਣਦਾ ਨਹੀਂ, ਜਿਹਨੇ ਪਾਪ ਨਹੀਂ ਕੀਤਾ। ਕੌਣ ਸੱਚਾ ਪਰਮੇਸ਼ਵਰ ਹੈ? ਕਾਮ, ਕ੍ਰੋਧ, ਮੋਹ, ਲੋਭ ਜਿਹਦੇ 'ਚ ਨਹੀਂ ਆ। ਕੌਣ ਸੱਚਾ ਪਰਮੇਸ਼ਵਰ ਹੈ? ਜੋ ਸਰਵ ਸ਼ਕਤੀਮਾਨ ਹੈ। ਸਰਵ ਸ਼ਕਤੀਮਾਨ ਹੈ, ਇਸ ਲਈ ਉਸਨੇ ਧਰਤੀ ਤੇ ਕੰਮ ਕੀਤੇ। ਰਚਨਹਾਰਾ ਹੈ, ਇਸ ਲਈ ਉਸਨੇ ਸ੍ਰਿਸ਼ਟੀ ਨੂੰ ਆਗਿਆ ਦਿੱਤੀ ਅਤੇ ਸ੍ਰਿਸ਼ਟੀ ਉਹਦੇ ਅਧੀਨ ਹੋਈ। ਉਹ ਸਰਵ ਵਿਆਪੀ ਆ, ਇਸ ਲਈ ਹਰ ਜਗ੍ਹਾ ਤੇ ਉਹ ਰਹਿੰਦਾ ਹੈ। ਯੀਸ਼ੂ ਮਸੀਹ ਹਰ ਇੱਕ ਜਗ੍ਹਾ ਤੇ ਆ। ਤੁਸੀਂ ਸੰਸਾਰ 'ਚ ਕਿਸੇ ਵੀ ਦੇਸ਼ 'ਚ ਜਾਓ, ਉਸ ਦੇਸ਼ 'ਚ ਯੀਸ਼ੂ ਮਸੀਹ ਦੀ ਆਰਾਧਨਾ ਕਰਨ ਵਾਲੇ ਤੁਹਾਨੂੰ ਮਿਲਣਗੇ, ਯੀਸ਼ੂ ਨੂੰ ਮੰਨਣ ਵਾਲੇ ਤੁਹਾਨੂੰ ਕਈ ਮਿਲਣਗੇ।
ਯਿਸੂ ਦੀ ਉਪਾਸਨਾ ਕਰਨ ਵਾਲੇ ਮਿਲਣਗੇ, ਉਹਦੇ ਪਿਆਰ ਨੂੰ ਵਿਖਾਉਣ ਵਾਲੇ ਕਈ ਮਿਲਣਗੇ। ਟੋਟਲ 200 ਦੇਸ਼ ਆ। ਇਹਨਾਂ 200 ਦੇਸ਼ਾਂ ਵਿੱਚੋਂ ਕਿਤੇ ਵੀ ਜਾਓ, ਹਰ ਇੱਕ ਜਗ੍ਹਾ ਤੇ ਯਿਸੂ ਦੀ ਆਰਾਧਨਾ ਕੀਤੀ ਜਾ ਰਹੀ ਆ। ਉਹ ਸਰਵ ਵਿਆਪੀ ਆ, ਹਰ ਜਗ੍ਹਾ ਤੇ ਰਹਿੰਦਾ ਹੈ। ਆਖਰ 'ਚ ਸੱਚਾ ਪਰਮੇਸ਼ਵਰ ਉਹੀ ਹੋ ਸਕਦਾ ਹੈ ਜੋ ਜ਼ਿੰਦਾ ਹੋਵੇ। ਕੌਣ? ਜੋ ਜਿੰਦਾ ਹੈ। ਪਿਆਰਿਓ, ਮੈਂ ਜਿੰਦਾ ਹਾਂ। ਮੈਂ ਜੋ ਜ਼ਿੰਦਾ ਹਾਂ, ਮੈਨੂੰ ਕਿਵੇਂ ਦਾ ਚਾਹੀਦਾ? ਜ਼ਿੰਦਾ ਪਰਮੇਸ਼ਵਰ ਚਾਹੀਦਾ। ਮੇਰੇ ਜੀਵਨ 'ਚ ਕੋਈ ਮੁਸ਼ਕਲ ਆ ਜਾਏ, ਜਿਉਂਦਾ ਪਰਮੇਸ਼ਵਰ ਹੀ ਹੱਲ ਕਰ ਸਕਦਾ ਹੈ। ਫਿਰ ਤੋਂ ਕਹਿ ਰਿਹਾ, ਮੇਰੇ ਪਿਤਾ ਜੀ ਮੈਨੂੰ ਬੜਾ ਪਿਆਰ ਕਰਦੇ ਸੀ, ਬਹੁਤ ਪਿਆਰ ਕਰਦੇ ਸੀ। ਮੈਨੂੰ ਕੁਝ ਵੀ ਚਾਹੀਦਾ ਹੋਣ ਤੇ ਲੈ ਕੇ ਦਿੰਦੇ ਸੀ। ਹੁਣ ਉਹ ਨਹੀਂ ਆ, ਮਰ ਗਏ ਆ। ਜਦੋਂ ਜ਼ਿੰਦਾ ਸੀ, ਮੈਂ ਕੁਝ ਵੀ ਮੰਗਦਾ ਸੀ ਤਾਂ ਮੇਰੇ ਪਿਤਾ ਜੀ ਮੈਨੂੰ ਲੈ ਕੇ ਦੇ ਦਿੰਦੇ ਸੀ। ਉਹ ਮਰ ਗਏ, ਉਹ ਦਫਨਾ ਦਿੱਤੇ ਗਏ। ਅਤੇ ਮੈਂ ਹੁਣ ਜੇ ਜਾ ਕੇ ਆਪਣੇ ਪਿਤਾ ਦੀ ਕਬਰ ਦੇ ਕੋਲ ਜਾ ਕੇ ਕਹਾਂ, ਪਿਤਾ ਮੈਨੂੰ ਇਹ ਦੁੱਖ ਆ ਗਿਆ, ਮੇਰੇ ਜੀਵਨ 'ਚ ਸਮੱਸਿਆ, ਦੁੱਖ ਹੈ, ਮੈਨੂੰ ਲੋੜ ਆ, ਮੈਨੂੰ ਇਹ ਚਾਹੀਦੀ ਆ, ਕਹਿਣ ਤੇ ਜੋ ਮਰ ਚੁੱਕਿਆ ਉਹ ਪਿਤਾ ਮੇਰੇ ਲਈ ਕੁਝ ਕਰੇਗਾ? ਸੋਚ ਕੇ ਵੇਖੋ, ਨਹੀਂ ਕਰੇਗਾ, ਕਿਉਂਕਿ ਉਹ ਮਰ ਗਿਆ ਹੈ। ਇੱਕ ਚੰਗਾ ਡਾਕਟਰ ਸੀ। ਉਹ ਡਾਕਟਰ ਬੜਾ ਵਧੀਆ ਇਲਾਜ ਕਰਦਾ ਸੀ। ਤੁਸੀਂ ਉਸ ਡਾਕਟਰ ਦੇ ਕੋਲ ਜਾਂਦੇ ਸੀ, ਤੁਹਾਡੇ ਦੁੱਖ ਨੂੰ ਦੱਸਦੇ ਸੀ, ਉਹ ਤੁਹਾਨੂੰ ਸਹੀ ਤਰੀਕੇ ਨਾਲ ਜਾਂਚ ਕੇ ਦਵਾਈਆਂ ਦਿੰਦੇ ਸੀ। ਉਹ ਦਵਾਈਆਂ ਖਾਣ ਤੇ ਬਿਮਾਰੀ ਚਲੀ ਜਾਂਦੀ ਸੀ। ਉਸ ਡਾਕਟਰ ਦਾ ਨਾਮ ਮਸ਼ਹੂਰ ਸੀ। ਉਹ ਡਾਕਟਰ ਬਹੁਤ ਹੀ ਮੰਨਿਆ ਸੀ। ਕੁਝ ਸਮੇਂ ਤੋਂ ਬਾਅਦ ਉਹ ਡਾਕਟਰ ਮਰ ਗਿਆ, ਮੌਤ ਹੋ ਗਈ। ਹੁਣ ਉਸ ਡਾਕਟਰ ਦੇ ਮਰਨ ਤੋਂ ਬਾਅਦ ਉਸ ਹਸਪੀਟਲ ਦੇ ਮੇਨ ਹਾਲ 'ਚ ਉਹਨਾਂ ਦੀ ਫੋਟੋ ਲਾ ਦਿੱਤੀ। ਉਸ ਫੋਟੋ ਦੇ ਕੋਲ ਜਾ ਕੇ ਤੁਸੀਂ ਇਸ ਤਰ੍ਹਾਂ ਕਹੋਗੇ ਤਾਂ, ਡਾਕਟਰ ਜੀ, ਡਾਕਟਰ ਜੀ, ਮੈਨੂੰ ਭਿਆਨਕ ਬੁਖਾਰ ਆ ਗਿਆ, ਪੂਰਾ ਸਰੀਰ ਜਲ ਰਿਹਾ ਹੈ, ਕਿਰਪਾ ਕਰਕੇ ਮੇਰਾ ਇਲਾਜ ਕਰੋ। ਉਸ ਫੋਟੋ ਦੇ ਅੱਗੇ ਜਾ ਕੇ ਕਹਿਣ ਤੇ ਉਹ ਡਾਕਟਰ ਇਲਾਜ ਕਰ ਸਕੇਗਾ? ਨਹੀਂ ਕਰ ਪਾਏਗਾ। ਜਦ ਜਿਉਂਦਾ ਸੀ ਇਲਾਜ ਕਰ ਪਾਇਆ, ਉਸ ਤੋਂ ਬਾਅਦ ਨਹੀਂ ਕਰੇਗਾ। ਉਹਨਾਂ ਦੀ ਫੋਟੋ ਕੋਲ ਜਾ ਕੇ ਜੇ ਕਹੋਗੇ ਤਾਂ ਉਹ ਕੁਝ ਨਹੀਂ ਕਰ ਸਕੇਗਾ, ਕਿਉਂਕਿ ਉਹ ਮਰ ਚੁੱਕਿਆ। ਯਾਨੀ ਭੈਣੋ ਅਤੇ ਭਰਾਵੋ, ਤੁਸੀਂ ਅਤੇ ਮੈਂ ਜੋ ਜ਼ਿੰਦਾ ਹਾਂ, ਸਾਡੇ ਜੀਵਨ ਦੀਆਂ ਸਮੱਸਿਆਵਾਂ ਦਾ ਜਿਉਂਦਾ ਪਰਮੇਸ਼ਵਰ ਹੱਲ ਕਰੇਗਾ। ਪਿਆਰਿਓ, ਤੁਸੀਂ ਜੋ ਜਿਉਂਦੇ ਮਨੁੱਖ ਹੋ, ਤੁਹਾਨੂੰ ਜਿਉਂਦਾ ਪਰਮੇਸ਼ਵਰ ਚਾਹੀਦਾ। ਯਾਨੀ ਜੋ ਪਰਮੇਸ਼ਵਰ ਹੈ, ਜੇ ਉਹ ਜ਼ਿੰਦਾ ਨਹੀਂ ਹੈ ਤਾਂ ਪਰਮੇਸ਼ਵਰ ਕਿਵੇਂ ਹੋਏਗਾ? ਮੇਰਾ ਪ੍ਰਭੂ ਯੀਸ਼ੂ ਮਸੀਹ ਅੱਜ ਵੀ ਜ਼ਿੰਦਾ। ਮੈਂ ਕਿਵੇਂ ਕਹਿ ਸਕਦਾ ਉਹ ਮਰ ਕੇ ਫਿਰ ਜੀ ਉੱਠਿਆ? ਉਹਨੂੰ ਜਿਸ ਕਬਰ 'ਚ ਰੱਖਿਆ ਗਿਆ ਸੀ, ਉਹ ਕਬਰ ਅੱਜ ਵੀ ਖਾਲੀ ਆ। ਦੁਨੀਆ 'ਚ ਮਹਾਨ ਲੋਕ ਆਏ ਆ, ਜੋ ਮਹਾਨ ਅਖਵਾਏ ਅਤੇ ਮਰ ਗਏ, ਜਿਨ੍ਹਾਂ ਨੇ ਮਹਾਨ ਕੰਮ ਕੀਤੇ। ਕਈ ਲੋਕ ਮਰ ਗਏ, ਦਫਨਾਏ ਗਏ, ਲੇਕਿਨ ਇਸ ਧਰਤੀ ਤੇ ਇੱਕ ਹੀ ਕਬਰ ਹੈ ਜੋ ਖਾਲੀ ਆ। ਉਹ ਕਬਰ ਯੀਸ਼ੂ ਮਸੀਹ ਦੀ ਕਬਰ ਹੈ। ਉਹ ਕਬਰ ਕਿਉਂ ਖਾਲੀ ਆ ਕਵਾਂਗੇ? ਉਸ ਕਬਰ ਦੇ ਵਿੱਚ ਯੀਸ਼ੂ ਮਸੀਹ ਨਹੀਂ ਆ। ਯੀਸ਼ੂ ਮਸੀਹ ਸੱਚਾ ਪਰਮੇਸ਼ਵਰ, ਇਹ ਸੱਚ ਹੈ। ਕੋਈ ਅਗਰ ਕਵੇ ਉਹ ਪਰਮੇਸ਼ਵਰ ਨਹੀਂ ਆ ਕਵੇ, ਤਾਂ ਉਹਨੇ ਵਿਆਹ ਕੀਤਾ ਹੈ ਕਹਿਣ ਤੇ। ਇਹ ਸਾਰੇ ਝੂਠ ਆ ਜਿਨ੍ਹਾਂ ਨੂੰ ਸਾਬਿਤ ਕੀਤਾ ਨਹੀਂ ਜਾ ਸਕਦਾ। ਯੀਸ਼ੂ ਮਸੀਹ ਸੱਚਾ ਪਰਮੇਸ਼ਵਰ ਹੈ। ਕਿਵੇਂ? ਪ੍ਰਭੂ 'ਚ ਕੋਈ ਵੀ ਪਾਪ ਨਹੀਂ ਸੀ। ਦੂਸਰਾ, ਉਹ ਸਰਵ ਸ਼ਕਤੀਮਾਨ ਹੈ। ਤੀਸਰਾ, ਉਹ ਰਚਨਹਾਰਾ ਹੈ। ਚੌਥਾ, ਉਹ ਸਰਵ ਵਿਆਪੀ ਪਰਮੇਸ਼ਵਰ ਹੈ। ਪੰਜਵਾਂ, ਉਹ ਅੱਜ ਵੀ ਇੱਥੇ ਜਿਉਂਦਾ ਹੈ। ਐਸਾ ਪਰਮੇਸ਼ਵਰ ਹੈ। ਕੁਝ ਲੋਕਾਂ ਨੇ ਕਿਹਾ ਯੀਸ਼ੂ ਮਸੀਹ ਸਲੀਬ ਤੇ ਚੜਾਇਆ ਗਿਆ। ਕਬਰ 'ਚ ਰੱਖੇ ਜਾਣ ਤੋਂ ਬਾਅਦ ਉਹਦੇ ਚੇਲਿਆਂ ਨੇ ਆ ਕੇ ਉਹਦੀ ਲਾਸ਼ ਨੂੰ ਜਾ ਕੇ ਚੋਰੀ ਕਰ ਲਿਆ। ਇਸ ਤਰ੍ਹਾਂ ਜਦੋਂ ਲੈ ਕੇ ਜਾ ਰਹੇ ਸੀ ਤਾਂ ਕਬਰ ਦੇ ਪੱਥਰ ਨੂੰ ਲੁੜਕਾਤਾ ਅਤੇ ਚੋਰੀ ਕਰਕੇ ਲੈ ਗਏ। ਇਸ ਲਈ ਅੱਜ ਵੀ ਯੀਸ਼ੂ ਮਸੀਹ ਦੀ ਕਬਰ ਖਾਲੀ ਹੈ। ਇਹ ਪ੍ਰਚਾਰ ਕਰਦੇ ਆ, ਪਰ ਝੂਠ ਆ। ਸੱਚ ਕੀ ਆ ਕਵਾਂਗੇ? ਜਦ ਯੀਸ਼ੂ ਮਸੀਹ ਮਰੇ, ਅਰਿਮਤਿਆ ਦਾ ਜੋ ਯੂਸਫ ਸੀ, ਯੀਸ਼ੂ ਮਸੀਹ ਦੀ ਲਾਸ਼ ਨੂੰ ਲੈ ਜਾ ਕੇ ਉਸਨੇ ਆਪਣੇ ਲਈ ਜੋ ਕਬਰ ਬਣਾ ਕੇ ਰੱਖੀ ਸੀ, ਯੀਸ਼ੂ ਨੂੰ ਰੱਖਿਆ। ਉਥੋਂ ਦੇ ਅਧਿਕਾਰੀਆਂ ਨੇ ਪਿਲਾਤੁਸ ਦੇ ਕੋਲ ਜਾ ਕੇ, ਸਵਾਮੀ, ਯੀਸ਼ੂ ਜਦ ਜਿੰਦਾ ਸੀ ਤਾਂ ਉਸਨੇ ਕਿਹਾ, ਮੈਨੂੰ ਜਦੋਂ ਮਾਰ ਦਓਗੇ, ਮੈਂ ਤੀਜੇ ਦਿਨ ਜੀ ਉੱਠਾਂਗਾ। ਇਹ ਪ੍ਰਚਾਰ ਕੀਤਾ। ਸ਼ਾਇਦ ਉਹਨੇ ਜੋ ਕਿਹਾ ਉਹ ਕਰੇਗਾ, ਜਾਂ ਉਹਦੇ ਚੇਲਿਆਂ ਨੇ ਉਹਦੀ ਲਾਸ਼ ਨੂੰ ਕਬਰ ਦੇ ਵਿੱਚੋਂ ਲੈ ਜਾ ਕੇ ਯੀਸ਼ੂ ਜੀ ਉੱਠਿਆ, ਸ਼ਾਇਦ ਝੂਠਾ ਪ੍ਰਚਾਰ ਕਰਨਗੇ। ਇਸ ਲਈ ਯੀਸ਼ੂ ਮਸੀਹ ਨੂੰ ਜਿਸ ਕਬਰ 'ਚ ਰੱਖਿਆ, ਉਸ ਕਬਰ ਨੂੰ ਸਹੀ ਸਲਾਮਤ ਰੱਖੋ, ਮੋਹਰ ਲਾ ਦਿਓ, ਜੰਜੀਰਾਂ ਨਾਲ ਬੰਨ੍ਹ ਦਿਓ, ਸਿਪਾਹੀਆਂ ਦੀ ਨਿਗਾਹ ਰੱਖੋ। ਇਸ ਤਰ੍ਹਾਂ ਪਿਲਾਤੁਸ ਨੂੰ ਬੇਨਤੀ ਕੀਤੀ। ਪਿਲਾਤੁਸ ਨੇ ਆਗਿਆ ਦਿੱਤੀ, ਤੁਸੀਂ ਯੀਸ਼ੂ ਮਸੀਹ ਨੂੰ ਕਬਰ 'ਚ ਰੱਖਿਆ ਨਾ, ਤੁਹਾਡੇ ਕੋਲ ਪਹਿਰੇ ਲਈ ਸਿਪਾਹੀ ਹੈ ਨਾ, ਉਹਦੀ ਕਬਰ ਤੇ ਪਹਿਰਾ ਲਾ ਦਿਓ, ਉਹ ਕਬਰ ਖੋਲੀ ਨਾ ਜਾਵੇ, ਕੋਈ ਵੀ ਖੋਲ ਨਾ ਸਕੇ, ਉਹਦੇ ਤੇ ਮੋਹਰ ਲਾ ਦਿਓ। ਇਹ ਕਹਿ ਕੇ ਉਸ ਕਬਰ ਨੂੰ ਪੂਰੀ ਤਰ੍ਹਾਂ ਮੋਹਰ ਲਾ ਕੇ ਬੰਦ ਕਰਾਤਾ ਪਿਲਾਤੁਸ ਨੇ।
ਇਸ ਲਈ ਯੀਸ਼ੂ ਮਸੀਹ ਦੀ ਲਾਸ਼ ਨੂੰ ਚੇਲੇ ਚੋਰੀ ਕਰਕੇ ਲੈ ਗਏ ਆ। ਇਹ ਝੂਠ ਆ, ਸੱਚ ਨਹੀਂ। ਯੀਸ਼ੂ ਮਰਿਆ, ਇਹ ਸੱਚ ਆ। ਯੀਸ਼ੂ ਨੂੰ ਕਬਰ 'ਚ ਰੱਖਿਆ ਗਿਆ, ਇਹ ਸੱਚ ਆ। ਉਹ ਕਬਰ ਤੇ ਜੋ ਪੱਥਰ ਸੀ ਉਸ ਨੂੰ ਲੁੜਕਾ ਕੇ ਉਸ ਕਬਰ ਨੂੰ ਬੰਦ ਕੀਤਾ, ਇਹ ਸੱਚ ਆ। ਕਬਰ ਦੇ ਵਿੱਚੋਂ ਯੀਸ਼ੂ ਮਸੀਹ ਦੇ ਚੇਲੇ ਯੀਸ਼ੂ ਮਸੀਹ ਦੀ ਲਾਸ਼ ਨੂੰ ਚੋਰੀ ਕਰਕੇ ਨਾ ਲੈ ਜਾਏ। ਪਿਲਾਤੁਸ ਨੇ ਅਧਿਕਾਰੀਆਂ ਦੀ ਬੇਨਤੀ ਨੂੰ ਮੰਨ ਕੇ ਸਿਪਾਹੀਆਂ ਨੂੰ ਤਹਿਨਾਤ ਕੀਤਾ, ਇਹ ਸੱਚ ਆ। ਇਹ ਸਭ ਮੈਨੂੰ ਕਿਵੇਂ ਪਤਾ? ਪਵਿੱਤਰ ਸ਼ਾਸਤਰ 'ਚ ਬਹੁਤ ਸਾਫ਼ ਤਰੀਕੇ ਦੇ ਨਾਲ ਲਿਖਿਆ ਗਿਆ ਹੈ। ਤੁਸੀਂ ਮਤੀ ਦੀ ਅੰਜੀਲ ਪੜ੍ਹੋ ਜਾਂ ਮਰਕੁਸ ਦੀ ਅੰਜੀਲ ਪੜ੍ਹੋ ਜਾਂ ਲੂਕਾ ਦੀ ਅੰਜੀਲ ਪੜ੍ਹੋ ਜਾਂ ਯੋਹੰਨਾ ਦੀ ਅੰਜੀਲ ਪੜ੍ਹੋ ਜਾਂ ਯਹੂਦੀਆਂ ਦੇ ਇਤਿਹਾਸ ਨੂੰ ਪੜ੍ਹੋ, ਇਹ ਗੱਲਾਂ ਤੁਹਾਨੂੰ ਸਭ ਮਿਲ ਜਾਣਗੀਆਂ। ਕਬਰ ਨੂੰ ਸੀਲ ਕਰਤਾ। ਐਤਵਾਰ ਆ ਗਿਆ, ਇੱਕ ਭਿਆਨਕ ਭੂਚਾਲ ਉਸ ਜਗ੍ਹਾ ਤੇ ਆਇਆ। ਜਿਵੇਂ ਹੀ ਭੂਚਾਲ ਉਸ ਜਗ੍ਹਾ ਤੇ ਆ ਗਿਆ, ਉਸ ਕਬਰ ਦੇ ਦਰਵਾਜ਼ੇ ਤੇ ਜੋ ਪੱਥਰ ਲੱਗਿਆ ਹੋਇਆ ਸੀ, ਉਹਦੇ 'ਚ ਜੋ ਜੰਜੀਰਾਂ ਸੀ ਟੁੱਟ ਚੁੱਕੀਆਂ ਅਤੇ ਜੋ ਸਿਪਾਹੀ ਪਹਿਰਾ ਦੇ ਰਹੇ ਸੀ, ਉਹ ਸਿਪਾਹੀ ਤੇ ਸੂਬੇਦਾਰ ਡਰ ਗਏ। ਕਬਰ ਤੇ ਜੋ ਪੱਥਰ ਸੀ, ਪਰਮੇਸ਼ਵਰ ਦੇ ਭੇਜੇ ਸਵਰਗਦੂਤਾਂ ਨੇ ਉਸ ਪੱਥਰ ਨੂੰ ਹਟਾ ਦਿੱਤਾ। ਕਿਉਂ ਕਵਾਂਗੇ ਯੀਸ਼ੂ ਮਸੀਹ ਨੂੰ ਬਾਹਰ ਆਉਣ ਦੇ ਲਈ ਨਹੀਂ? ਯੀਸ਼ੂ ਮਸੀਹ ਤਾਂ ਉਦੋਂ ਤੱਕ ਫਿਰ ਤੋਂ ਜੀ ਉੱਠੇ ਸੀ। ਕਿਉਂ ਪਰਮੇਸ਼ਵਰ ਦੇ ਦੂਤਾਂ ਨੇ ਆ ਕੇ ਉਸ ਪੱਥਰ ਨੂੰ ਹਟਾਇਆ ਕਵਾਂਗੇ? ਯੀਸ਼ੂ ਮਸੀਹ ਦੇ ਅੰਦਰੋਂ ਬਾਹਰ ਆਉਣ ਤੇ ਨਹੀਂ। ਅਸੀਂ ਜੋ ਬਾਹਰ ਆ ਅੰਦਰ ਜਾ ਕੇ, ਯੀਸ਼ੂ ਅੰਦਰ ਨਹੀਂ ਆ, ਉਹ ਮਰ ਕੇ ਫਿਰ ਤੋਂ ਜੀ ਉੱਠਿਆ ਹੈ। ਇਹ ਸੱਚ ਆ। ਇਹ ਸੱਚ ਸੰਸਾਰ ਨੂੰ ਦੱਸਣਾ ਹੈ। ਇਸ ਲਈ ਪਰਮੇਸ਼ਵਰ ਦੇ ਦੂਤਾਂ ਨੇ ਆ ਕੇ ਉਸ ਪੱਥਰ ਨੂੰ ਹਟਾਤਾ। ਐਤਵਾਰ ਨੂੰ ਯੀਸ਼ੂ ਦੇ ਚੇਲੇ ਉਪਰੋਠਰੀ ਕੋਠੜੀ 'ਚ ਬਹਿ ਕੇ ਬੰਦ ਕਰਕੇ ਯਹੂਦੀਆਂ ਤੋਂ ਡਰ ਕੇ ਜਦ ਉੱਪਰਲੀ ਕੋਠੜੀ 'ਚ ਬੈਠੇ ਸੀ, ਯੀਸ਼ੂ ਅਚਾਨਕ ਉਹਨਾਂ ਵਿਚਕਾਰ ਆ ਗਏ। ਜਦ ਦਰਵਾਜ਼ਾ ਬੰਦ ਸੀ, ਦਰਵਾਜ਼ਾ ਖੋਲ੍ਹੇ ਬਿਨਾਂ ਅੰਦਰ ਆਉਣਾ ਕਿਵੇਂ ਹੋ ਸਕਦਾ? ਪਰ ਉਹ ਮੇਰੇ ਪ੍ਰਭੂ ਲਈ ਆਸਾਨ ਆ, ਕਿਉਂਕਿ ਉਹ ਸਰਵ ਵਿਆਪੀ ਪਰਮੇਸ਼ਵਰ ਆ। ਉਹ ਜਿੱਥੇ ਰਹਿਣਾ ਚਾਹੇ ਉੱਥੇ ਰਹਿ ਸਕਦਾ ਹੈ। ਐਸਾ ਮਹਾਨ ਪਰਮੇਸ਼ਵਰ ਆ। ਮੈਂ ਹੋ ਸਕਦਾ, ਅਸੀਂ ਹੋ ਸਕਦੇ ਇੱਕ ਹੀ ਸਮੇਂ ਤੇ ਇਸ ਜਗ੍ਹਾ ਤੇ ਇਕੱਠੇ ਹੋ ਸਕਦੇ ਹਾਂ। ਜੇ ਇੱਥੇ ਆ ਤਾਂ ਕਿਤੇ ਹੋਰ ਨਹੀਂ ਜਾ ਸਕਦੇ। ਕੁਝ ਦੇਰ ਬਾਅਦ ਕਿਤੇ ਹੋਰ ਰਹਿਣਗੇ, ਇੱਥੇ ਨਹੀਂ ਰਹਿਣਗੇ। ਅਸੀਂ ਸਿਰਫ ਇੱਕ ਹੀ ਜਗ੍ਹਾ ਤੇ ਰਹਿ ਸਕਦੇ ਹਾਂ, ਲੇਕਿਨ ਸਿਰਫ ਪਰਮੇਸ਼ਵਰ ਹੀ ਸਭ ਜਗ੍ਹਾ ਤੇ ਰਹਿ ਸਕਦਾ ਹੈ। ਉਹੀ ਪ੍ਰਭੂ ਯੀਸ਼ੂ ਮਸੀਹ ਆ। ਸੱਚ ਆ। ਚੇਲੇ ਯਹੂਦੀਆਂ ਤੋਂ ਡਰ ਕੇ ਉਪਰੋਠੀ ਕੋਠੜੀ 'ਚ ਜਦ ਉਹ ਡਰ ਰਹੇ ਸੀ ਤਾਂ ਯੀਸ਼ੂ ਅਚਾਨਕ ਉਹਨਾਂ ਵਿਚਕਾਰ ਆ ਗਏ। ਇਹ ਵੇਖ ਕੇ ਚੇਲੇ ਡਰ ਗਏ। ਯੀਸ਼ੂ ਨੇ ਉਹਨਾਂ ਨੂੰ ਕਿਹਾ, ਨਾ ਡਰੋ, ਮੇਰੇ ਜ਼ਖਮਾਂ ਨੂੰ ਵੇਖੋ, ਮੇਰੇ ਹੱਥਾਂ ਦੇ ਜ਼ਖਮਾਂ ਨੂੰ ਵੇਖੋ। ਜ਼ਖਮ ਦਿਖਾਏ।
ਯੀਸ਼ੂ ਮਸੀਹ ਨੂੰ ਸਲੀਬ ਤੇ ਉਹਨਾਂ ਨੇ ਲਟਕਾਤਾ। ਉਹਨਾਂ ਜ਼ਖਮਾਂ ਨੂੰ ਚੇਲਿਆਂ ਨੇ ਸਾਫ਼-ਸਾਫ਼ ਵੇਖਿਆ। ਯੋਹੰਨਾ ਦੀ ਅੰਜੀਲ 20 ਅਧਿਆਏ 11ਵੇਂ ਵਚਨ ਤੋਂ। ਅਤੇ ਮਰੀਅਮ ਰੋਂਦੀ ਹੋਈ ਕਬਰ ਦੇ ਬਾਹਰ ਹੀ ਉੱਥੇ ਖੜੀ ਰਹੀ ਅਤੇ ਰੋਂਦੇ-ਰੋਂਦੇ ਕਬਰ ਦੇ ਵੱਲ ਝੁਕ ਕੇ ਦੋ ਸਵਰਗਦੂਤਾਂ ਨੂੰ ਚਿੱਟੇ ਰੰਗ ਦੇ ਕੱਪੜੇ ਪਾਏ ਹੋਏ, ਇੱਕ ਨੂੰ ਸਿਰਹਾਣੇ ਅਤੇ ਦੂਜੇ ਨੂੰ ਪੈਤਾਨੇ ਬੈਠੇ ਹੋਏ ਵੇਖਿਆ, ਜਿੱਥੇ ਯਿਸੂ ਦਾ ਸਰੀਰ ਰੱਖਿਆ ਗਿਆ ਸੀ। ਉਹਨਾਂ ਨੇ ਉਸ ਨੂੰ ਕਿਹਾ, ਹੇ ਔਰਤ, ਤੂੰ ਕਿਉਂ ਰੋਂਦੀ ਆ? ਉਸ ਨੇ ਉਹਨਾਂ ਨੂੰ ਕਿਹਾ, ਉਹ ਮੇਰੇ ਪ੍ਰਭੂ ਨੂੰ ਉਠਾ ਕੇ ਲੈ ਗਏ ਆ ਅਤੇ ਮੈਂ ਨਹੀਂ ਜਾਣਦੀ ਉਸ ਨੂੰ ਕਿੱਥੇ ਰੱਖਿਆ ਹੈ। ਇਹ ਕਹਿ ਕੇ ਉਸਨੇ ਪਿੱਛੇ ਮੁੜ ਕੇ ਵੇਖਿਆ, ਯਿਸੂ ਨੂੰ ਖੜੇ ਵੇਖਿਆ। ਹਾਲੇਲੂਇਆ। ਮਰ ਕੇ ਕਬਰ 'ਚ ਰੱਖਿਆ ਗਿਆ ਯਿਸੂ ਮੌਤ ਤੇ ਜਿੱਤ ਪਾ ਕੇ ਜੀ ਉੱਠਿਆ। ਇਹ ਸੱਚ ਆ। ਜਿਹਨੇ ਯਿਸੂ ਨੂੰ ਬੜਾ ਪਿਆਰ ਕੀਤਾ, ਉਸ ਮਰੀਅਮ ਨੂੰ ਯਿਸੂ ਨੇ ਦਰਸ਼ਨ ਦਿੱਤਾ। ਸੱਚ ਆ। ਉਸ ਦਿਨ ਮਰੀਅਮ ਮੌਤ ਤੇ ਜਿੱਤ ਪਾਏ ਹੋਏ ਯਿਸੂ ਨੂੰ ਉਸਨੇ ਵੇਖਿਆ। ਇਹ ਸੱਚ ਆ। ਹੇ ਔਰਤ, ਕਿਉਂ ਡਰ ਰਹੀ ਆ? ਯਿਸੂ ਨੇ ਪੁੱਛਿਆ। ਸਵਾਮੀ, ਉਹ ਉਸ ਨੂੰ ਮਾਲੀ ਸਮਝ ਕੇ, ਹੇ ਮਹਾਰਾਜ, ਜੇ ਤੂੰ ਉਸ ਨੂੰ ਉਠਾ ਲਿਆ ਹੈ ਤਾਂ ਮੈਨੂੰ ਦੱਸ ਕਿ ਉਸ ਨੂੰ ਕਿੱਥੇ ਰੱਖਿਆ ਹੈ ਅਤੇ ਮੈਂ ਉਸ ਨੂੰ ਲੈ ਜਾਵਾਂਗੀ। ਯੀਸ਼ੂ ਨੇ ਉਸ ਨੂੰ ਕਿਹਾ, ਮਰੀਅਮ। ਉਸ ਨੇ ਪਿੱਛੇ ਮੁੜ ਕੇ ਉਸ ਨੂੰ ਇਬਰਾਨੀ ਦੇ ਵਿੱਚ ਕਿਹਾ, ਰਬੂਨੀ, ਅਰਥਾਤ ਹੇ ਗੁਰੂ। ਯੀਸ਼ੂ ਨੇ ਉਹਨੂੰ ਕਿਹਾ, ਮੈਨੂੰ ਹੱਥ ਨਾ ਲਾ, ਕਿਉਂਕਿ ਮੈਂ ਹਜੇ ਤੱਕ ਪਿਤਾ ਦੇ ਕੋਲ ਉੱਪਰ ਨਹੀਂ ਗਿਆ, ਅਤੇ ਮੇਰੇ ਭਰਾਵਾਂ ਦੇ ਕੋਲ ਜਾ ਕੇ ਉਹਨਾਂ ਨੂੰ ਕਹਿ ਦੇ ਕਿ ਮੈਂ ਆਪਣੇ ਪਿਤਾ ਤੇ ਉਹਨਾਂ ਦੇ ਪਿਤਾ, ਆਪਣੇ ਪਰਮੇਸ਼ਵਰ ਤੇ ਤੁਹਾਡੇ ਪਰਮੇਸ਼ਵਰ ਦੇ ਕੋਲ ਉੱਪਰ ਜਾ ਰਿਹਾ ਹਾਂ। ਮਰੀਅਮ ਮਗਦਲੀਨੀ ਨੇ ਜਾ ਕੇ ਚੇਲਿਆਂ ਨੂੰ ਦੱਸਿਆ, ਮੈਂ ਪ੍ਰਭੂ ਨੂੰ ਵੇਖਿਆ ਅਤੇ ਉਸਨੇ ਮੇਰੇ ਨਾਲ ਗੱਲਾਂ ਕੀਤੀਆਂ ਹੈ। ਪਿਆਰਿਓ, ਅਸੀਂ ਵੇਖਦੇ ਹਾਂ ਯੀਸੂ ਦੇ ਜੀ ਉੱਠਣ ਤੋਂ ਬਾਅਦ ਜਿਹਨੇ ਸਭ ਤੋਂ ਪਹਿਲਾਂ ਵੇਖਿਆ, ਉਹ ਪਹਿਲੀ ਔਰਤ ਮਰੀਅਮ ਮਗਦਲੀਨੀ ਸੀ। ਉਹਨੇ ਕੀ ਕੀਤਾ? ਯੀਸੂ ਨੂੰ ਵੇਖਿਆ। ਜਿਸ ਯੀਸੂ ਨੂੰ ਵੇਖਿਆ, ਉਸ ਦੇ ਬਾਰੇ ਗਵਾਹੀ ਦਿੱਤੀ, ਯੀਸੂ ਜੀ ਉੱਠਿਆ ਹੈ। ਕਿਵੇਂ ਕਹਿ ਸਕਦੀ ਹਾਂ ਮੈਂ ਵੇਖਿਆ ਹੈ, ਮੈਂ ਗਵਾਹ ਹਾਂ। ਯੀਸੂ ਮੁਰਦਿਆਂ ਤੋਂ ਜੀ ਉੱਠਿਆ ਹੈ, ਉਹ ਜ਼ਿੰਦਾ ਹੈ। ਕਿਵੇਂ ਕਹਿ ਸਕਦੀ ਹੈ ਮੈਂ ਉਸ ਨੂੰ ਵੇਖਿਆ, ਮੈਂ ਉਹਦੀ ਗਵਾਹ ਹਾਂ। ਧਿਆਨ ਦਿਓ, ਮਗਦਲੀਨੀ ਮਰੀਅਮ ਜੀ ਉੱਠਣ ਦੇ ਪ੍ਰਚਾਰ ਨੂੰ ਨਹੀਂ ਕੀਤਾ। ਕੁਝ ਲੋਕ ਗਲਤੀ ਕਰਦੇ ਆ, ਕਹਿੰਦੇ ਆ ਯੀਸ਼ੂ ਦੀ ਮੌਤ ਦੇ ਵਿੱਚੋਂ ਜੀ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਜੀ ਉੱਠਣ ਦਾ ਸੰਦੇਸ਼ ਕਿਹਨੇ ਦਿੱਤਾ ਸੀ? ਮਗਦਲੀਨੀ ਮਰੀਅਮ ਨੇ। ਇਹ ਕਹਿੰਦੇ ਆ ਉਹਨੇ ਪ੍ਰਚਾਰ ਨਹੀਂ ਕੀਤਾ, ਗਵਾਹੀ ਦਿੱਤੀ, ਯੀਸ਼ੂ ਜੀ ਉੱਠਿਆ ਹੈ। ਮਰੀਅਮ ਇੰਨੇ ਪੱਕੇ ਤੌਰ ਤੇ ਕਿਵੇਂ ਕਹਿ ਸਕਦੀ ਆ ਇਹ ਮੈਂ ਗਵਾਹ ਹਾਂ? ਤੇਰੀ ਗਵਾਹੀ ਕੀ ਆ? ਮੈਂ ਯੀਸ਼ੂ ਨੂੰ ਮੁਰਦਿਆਂ ਤੋਂ ਜੀ ਉੱਠੇ ਵੇਖਿਆ, ਜੀ ਉੱਠੇ ਯੀਸ਼ੂ ਨੂੰ ਮੈਂ ਵੇਖਿਆ ਹੈ, ਉਹਦੀ ਮੈਂ ਗਵਾਹ ਹਾਂ। ਗਵਾਹੀ ਦਿੱਤੀ। ਕਲੀਸਿਆ 'ਚ ਹਰ ਇੱਕ ਜਨ ਨੂੰ ਪਰਮੇਸ਼ਵਰ ਨੇ ਜ਼ਿੰਮੇਵਾਰੀ ਦਿੱਤੀ ਹੈ ਕਿ ਗਵਾਹੀ ਦੇਣਾ। ਆਦਮੀ ਹੋ ਸਕਦਾ, ਔਰਤ ਹੋ ਸਕਦੀ, ਬੱਚੇ ਹੋ ਸਕਦੇ, ਬਜ਼ੁਰਗ ਹੋ ਸਕਦੇ ਆ, ਸਾਰਿਆਂ ਨੇ ਪ੍ਰਭੂ ਦੇ ਗਵਾਹ ਬਣਨਾ ਪ੍ਰਭੂ ਚਾਹੁੰਦੇ ਆ। ਸੰਦੇਸ਼ ਅਲੱਗ ਆ, ਗਵਾਹੀ ਅਲੱਗ ਆ। ਦੁੱਖ ਦੀ ਗੱਲ ਇਹ ਆ, ਗਵਾਹੀ ਨੂੰ ਸੰਦੇਸ਼ ਸਮਝਦੇ ਆ, ਸੰਦੇਸ਼ ਨੂੰ ਗਵਾਹੀ ਸਮਝਦੇ ਆ, ਗੜਬੜੀ ਕਰਦੇ ਆ। ਇਹ ਸਹੀ ਨਹੀਂ ਆ। ਇਸ ਸੰਸਾਰ 'ਚ ਯੀਸ਼ੂ ਨੂੰ ਮੁਕਤੀਦਾਤਾ ਗ੍ਰਹਿਣ ਕਰਨ ਵਾਲੇ ਹਰ ਇੱਕ ਜਨ ਨੂੰ ਜੋ ਪ੍ਰਭੂ ਨੇ ਜ਼ਿੰਮੇਵਾਰੀ ਦਿੱਤੀ ਆ, ਉਹ ਪ੍ਰਚਾਰ ਕਰਨਾ ਨਹੀਂ ਆ। ਜਿਨ੍ਹਾਂ ਨੂੰ ਪਰਮੇਸ਼ਵਰ ਨੇ ਬੁਲਾਇਆ, ਉਸ ਬੁਲਾਹਟ ਦੇ ਅਨੁਸਾਰ ਹੀ ਪ੍ਰਚਾਰ ਕਰਦੇ ਆ ਅਤੇ ਸੰਦੇਸ਼ ਦਿੰਦੇ ਆ, ਜਾਂ ਕਲੀਸਿਆ ਦੇ ਰਾਖੇ ਬਣਦੇ ਆ, ਜਾਂ ਫਿਰ ਉਹ ਪ੍ਰੇਰਿਤ ਬਣ ਜਾਂਦੇ ਆ। ਪਰਮੇਸ਼ਵਰ ਦੇ ਦਿੱਤੇ ਗਏ ਆਤਮਿਕ ਵਰਦਾਨਾਂ ਦੇ ਦੁਆਰਾ ਕਲੀਸਿਆ ਦੀ ਉੱਨਤੀ ਦੇ ਲਈ ਪਰਮੇਸ਼ਵਰ ਦੇ ਦਿੱਤੇ ਗਏ ਵਰਦਾਨ, ਜਿਹਦੇ ਵਿੱਚ ਆ ਦਿੱਤੇ ਵਰਦਾਨਾਂ ਦਾ ਇਸਤੇਮਾਲ ਕਰਕੇ ਕਲੀਸਿਆ ਦੀ ਤਰੱਕੀ ਵਿੱਚ ਸਹਿਯੋਗ ਕਰਨਾ ਬਾਈਬਲ ਦੱਸਦੀ ਆ। ਲੇਕਿਨ ਹਰ ਆਤਮਿਕ ਵਿਅਕਤੀ ਨੂੰ ਪਰਮੇਸ਼ਵਰ ਨੇ ਪਵਿੱਤਰ ਆਤਮਾ ਦਾ ਦਾਨ ਕਿਉਂ ਦਿੱਤਾ ਹੈ, ਜਾਣਦੇ ਹੋ? ਚੇਲਿਆਂ ਦੇ ਕਰਤੱਵ ਪਹਿਲਾ ਅਧਿਆਇ 8ਵਾਂ ਵਚਨ। ਜਦ ਪਵਿੱਤਰ ਆਤਮਾ ਤੁਹਾਡੇ ਤੇ ਉਤਰੇਗਾ ਤਦ ਤੁਸੀਂ ਸ਼ਕਤੀ ਪਾਓਗੇ, ਤਦ ਯਰੂਸ਼ਲਮ ਅਤੇ ਸਾਰੇ ਯਹੂਦੀਆ ਤੇ ਸਾਮਰੀਆ ਦੇ ਵਿੱਚ ਅਤੇ ਧਰਤੀ ਦੇ ਕੋਨਿਆਂ ਤੱਕ ਤੁਸੀਂ ਮੇਰੇ ਗਵਾਹ ਹੋਵੋਗੇ। ਗਵਾਹ ਹੋਵੋਗੇ ਉਹਨਾਂ ਨੂੰ ਕਿਹਾ। ਸਭ ਤੋਂ ਪਹਿਲਾਂ ਜੋ ਅਸੀਂ ਜਾਣਨਾ ਉਹ ਸੱਚ ਆ। ਸਭ ਤੋਂ ਪਹਿਲਾਂ ਸਾਡੇ ਜੀਵਨ 'ਚ ਜੋ ਹੋਣਾ ਚਾਹੀਦਾ ਹੈ ਉਹ ਹੈ ਸੱਚ, ਪ੍ਰਭੂ ਯੀਸ਼ੂ। ਉਸ ਤੋਂ ਬਾਅਦ ਗਵਾਹੀ। ਗਵਾਹੀ ਦੇ ਬਾਰੇ ਦੱਸਣ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਉਸ ਗਵਾਹੀ ਦੇ ਬਾਰੇ ਯੀਸ਼ੂ ਮਸੀਹ ਨੇ ਕੀ ਕਿਹਾ। ਪਹਿਲਾ, ਯੀਸ਼ੂ ਮਸੀਹ ਸੱਚਾ ਪਰਮੇਸ਼ਵਰ ਆ। ਇਹ ਸੱਚਾ ਪਰਮੇਸ਼ਵਰ ਆ, ਇਸ ਲਈ ਸੱਚਾ ਮਨੁੱਖ ਬਣ ਕੇ ਰਿਹਾ। ਪਰਮੇਸ਼ਵਰ ਇਸ ਲਈ ਉਸਨੇ ਆਪਣੀ ਸਾਮਰਥ ਦਿਖਾਈ। ਪਰਮੇਸ਼ਵਰ ਆ, ਇਸ ਲਈ ਉਸਨੇ ਆਪਣੀ ਸ਼ਕਤੀ ਵਿਖਾਈ। ਸਾਰੀ ਸ੍ਰਿਸ਼ਟੀ ਨੂੰ ਰਚਿਆ ਆਪਣੀ ਸ਼ਕਤੀ ਨੂੰ।
ਪ੍ਰਗਟ ਕੀਤਾ। ਸਰਵ ਵਿਆਪੀ ਦੇ ਰੂਪ 'ਚ ਹਰ ਜਗ੍ਹਾ ਤੇ ਉਹ ਹਾਜ਼ਰ ਰਿਹਾ। ਉਹ ਅਮਰ ਆ, ਇਸ ਲਈ ਮੌਤ ਤੇ ਜਿੱਤ ਪਾ ਕੇ ਜੀ ਉੱਠਿਆ। ਤੁਸੀਂ ਦੱਸੋ, ਪਰਮੇਸ਼ਵਰ 'ਚ ਰਹਿਣ ਵਾਲੇ ਮਹਾਨ ਗੁਣ ਕਿਹੜੇ ਆ? ਸੁਭਾਅ ਕੀ ਆ? ਬੋਲੋ। ਪਹਿਲਾ ਹੈ ਸਤਿਗੁਰੂ, ਜਿਹਦੇ 'ਚ ਕੋਈ ਪਾਪ ਨਹੀਂ ਆ। ਦੂਸਰਾ ਸਰਵ ਸ਼ਕਤੀਮਾਨ, ਯਾਨੀ ਕੁਝ ਵੀ ਕਰ ਸਕਦਾ ਹੈ। ਤੀਸਰਾ ਸਰਵ ਸ੍ਰਿਸ਼ਟੀਕਰਤਾ, ਯਾਨੀ ਜਿਹਨੇ ਸਭ ਕੁਝ ਬਣਾਇਆ ਹੈ। ਚੌਥਾ ਸਰਵ ਅੰਤਰਯਾਮੀ, ਹਰ ਇੱਕ ਜਗ੍ਹਾ ਤੇ ਹਾਜ਼ਰ, ਜੋ ਅਮਰ ਆ, ਮੌਤ ਨੂੰ ਵੀ ਹਰਾ ਕੇ, ਜਿੱਤ ਕੇ, ਹਰਾ ਕੇ ਉਹ ਅੱਜ ਵੀ ਜ਼ਿੰਦਾ ਹੈ। ਇਹ ਪੰਜ ਲੱਛਣ ਜਿਹਦੇ 'ਚ ਹੋਣਗੇ, ਉਹੀ ਪਰਮੇਸ਼ਵਰ ਹੈ। ਇਹ ਪੰਜ ਲੱਛਣ ਮੈਨੂੰ ਪ੍ਰਭੂ ਯੀਸ਼ੂ ਮਸੀਹ ਦੇ ਵਿੱਚ ਸਾਫ਼-ਸਾਫ਼ ਦਿਖਾਈ ਦਿੱਤੇ ਆ, ਇਸ ਲਈ ਉਸ ਨੂੰ ਹੀ ਮੈਂ ਪਰਮੇਸ਼ਵਰ ਦੇ ਰੂਪ 'ਚ ਵਿਸ਼ਵਾਸ ਕਰਦਾ ਹਾਂ। ਉਸੇ ਦਾ ਹੀ ਜਿਉਂਦੇ ਪਰਮੇਸ਼ਵਰ ਦੇ ਰੂਪ 'ਚ ਪ੍ਰਚਾਰ ਕਰ ਰਿਹਾ ਹਾਂ। ਤੁਹਾਡਾ ਕੀ ਕਹਿਣਾ ਹੈ? ਸੋਚ ਕੇ ਵੇਖੋ, ਇਹ ਆ ਸੱਚ। ਆਓ ਪ੍ਰਾਰਥਨਾ ਕਰੀਏ, ਹਰ ਇੱਕ ਜਨ ਪ੍ਰਾਰਥਨਾ 'ਚ ਹਿੱਸਾ ਲਵਾਂਗੇ। ਪ੍ਰਭੂ, ਤੁਹਾਡੀ ਸੱਚਾਈ ਨੂੰ ਹੀ ਜਾਣਨਾ ਹੈ, ਸੱਚੀ ਆਜ਼ਾਦੀ ਆ। ਤੁਹਾਡੇ ਬਾਰੇ ਗਵਾਹੀ ਦੇਣਾ ਹੀ ਸੱਚਮੁੱਚ ਪਵਿੱਤਰ ਆਤਮਾ ਨੂੰ ਪਾਉਣਾ ਹੈ। ਐਸਾ ਜੀਵਨ ਸਾਨੂੰ ਦੇ ਦਿਓ। ਸੱਚਾ ਪਰਮੇਸ਼ਵਰ ਤੂੰ ਹੈ, ਸਤਿਗੁਰੂ ਤੂੰ ਹੈ, ਤੂੰ ਹੀ ਜ਼ਿੰਦਾ ਹੈ, ਸਰਵ ਸ਼ਕਤੀਮਾਨ ਹੈ, ਸਾਰੇ ਅਧਿਕਾਰ ਤੇਰੇ ਕੋਲ ਆ ਅਤੇ ਸਭ ਕੁਝ ਜਾਣਨ ਵਾਲਾ ਹੈ। ਤੁਹਾਨੂੰ ਜਾਣਨਾ ਹੀ ਸੱਚਾਈ ਹੈ। ਇਹ ਸੱਚ ਨੂੰ ਜਾਣਨਾ ਹੀ ਸਾਡੇ ਜੀਵਨ ਦੇ ਲਈ ਉੱਤਮ ਹੈ। ਆਪਣੇ ਬਾਰੇ ਤੁਸੀਂ ਸਾਨੂੰ ਦੱਸਿਆ, ਇਸ ਲਈ ਧੰਨਵਾਦ। ਸਾਡੀ ਜ਼ਿੰਦਗੀ 'ਚ ਆਉਣ ਦੇ ਲਈ ਧੰਨਵਾਦ। ਸਾਨੂੰ ਜਾਨ ਤੋਂ ਵੀ ਵੱਧ ਪਿਆਰ ਕੀਤਾ, ਤੁਹਾਡਾ ਧੰਨਵਾਦ। ਆਪਣੇ ਪ੍ਰਾਣ ਹੀ ਸਾਡੇ ਲਈ ਦੇ ਦਿੱਤੇ, ਤੁਹਾਡਾ ਧੰਨਵਾਦ। ਅਸੀਂ ਤੁਹਾਡੀ ਤਰ੍ਹਾਂ ਜੀ ਸਕੀਏ, ਤੁਹਾਡੀ ਤਰ੍ਹਾਂ ਜੀ ਸਕਾਂ, ਤੁਹਾਡੇ ਤੇ ਵਿਸ਼ਵਾਸ ਕਰ ਸਕਾਂ, ਤੁਹਾਡਾ ਵਿਸ਼ਵਾਸ ਅਸੀਂ ਨਾ ਤੋੜ ਸਕੀਏ, ਮਦਦ ਕਰ ਯਿਸੂ, ਤੁਹਾਡੀ ਤਰ੍ਹਾਂ ਜੀ ਸਕੀਏ। ਐਸਾ ਜੀਵਨ ਸਾਨੂੰ ਦੇ ਦਿਓ, ਦਇਆ ਕਰ।
ਤੇਰੇ ਗਵਾਹ ਦੇ ਰੂਪ 'ਚ ਇਸ ਧਰਤੀ ਤੇ ਆ, ਉਦੋਂ ਤੱਕ ਪਿਤਾ ਜੀ ਸਕੀਏ, ਐਸੀ ਕਿਰਪਾ ਸਾਡੇ ਤੇ ਕਰ ਦਿਓ ਪ੍ਰਭੂ। ਅੱਜ ਸਾਡੀ ਪ੍ਰਾਰਥਨਾ ਨੂੰ ਤੁਸੀਂ ਸੁਣਿਆ, ਇਸ ਲਈ ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਮਹਿਮਾ ਕਰਦੇ ਹਾਂ। ਸਾਰੀ ਮਹਿਮਾ, ਸਾਰਾ ਆਦਰ ਹਮੇਸ਼ਾ ਹਮੇਸ਼ਾ ਲਈ ਤੁਹਾਨੂੰ ਹੀ ਮਿਲਦਾ ਰਹੇ। ਆਮੀਨ।
ਸਾਡਾ ਪਤਾ: Calvary, post box number 30, Kukatpally, Hyderabad 72।